ਅੱਜ ਨਵੀਂ ਉਡਾਰੀ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਸਾਲੋ ਮਹਿਰਾ ਜੀ, ਜ਼ਿਲ੍ਹਾ ਕੋਆਰਡੀਨੇਟਰ ਰਾਜਵੰਤ ਸਿੰਘ ਜੀ ਤੇ ਵੱਖ-ਵੱਖ ਪਿੰਡਾਂ ਚੋਂ ਆਏ ਪੰਚਾਇਤਾਂ ਦੇ ਨੁਮਾਇੰਦੇ ਤੇ ਸਾਡੇ ਸੀਐਸਸੀ ਸਾਹਿਬਾਨ, ਅਧਿਆਪਕ ਸਾਥੀ ਤੇ ਬੱਚਿਆਂ ਦੇ ਨਾਲ ਆਏ ਮਾਪੇ, ਪਿਆਰੇ ਬੱਚੇ, ਮੈਂ ਅੱਜ ਇੱਥੇ ਪਹੁੰਚਣ ਤੇ ਅਸੀਂ ਬਲਾਕ ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਤੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਦਾ ਸਾਡਾ ਪ੍ਰੋਗਰਾਮ ਦਾ ਮਨੋਰਥ, ਅਸੀਂ ਇਹ ਪ੍ਰੋਗਰਾਮ ਪਿਛਲੇ ਸਾਲ ਤੋਂ ਜਿਹੜਾ ਸ਼ੁਰੂ ਕੀਤਾ ਹੈ, ਅਸੀਂ ਇਹ ਮਹਿਸੂਸ ਕਰਦੇ ਹੋਏ ਪ੍ਰੋਗਰਾਮ ਦਾ ਜਿਹੜਾ ਆਗਾਜ਼ ਕੀਤਾ ਹੈ ਕਿ ਇੱਕ ਸਰਕਾਰੀ ਸਕੂਲਾਂ ਦੇ ਪ੍ਰਤੀ ਸਾਡੇ ਸਮਾਜ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਹੈ, ਇੱਕ ਧਾਰਨਾ ਬਣੀ ਹੈ ਕਿ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਜ਼ਿਆਦਾ ਵਧੀਆ ਕੁਝ ਹੁੰਦਾ ਹੈ, ਪਰ ਸਰਕਾਰੀ ਸਕੂਲ ਸਾਡੇ ਕਿਸੇ ਤੋਂ ਘੱਟ ਨਹੀਂ। ਅਸੀਂ ਇਸ ਲਈ ਇਹ ਸੈਂਟਰ ਲੋਟ ਦੇ ਅੱਠ ਪਿੰਡਾਂ ਦੇ ਵਿੱਚ ਲਗਭਗ 3000 ਸੱਦਾ ਪੱਤਰ ਲੋਕਾਂ ਨੂੰ ਦਿੱਤਾ ਹੈ ਕਿ ਆਓ, ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਹੁਨਰ, ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਅਸੀਂ ਸ਼ਖਸੀਅਤ ਦੀ ਉਸਾਰੀ ਕਿਵੇਂ ਕਰਦੇ ਹਾਂ, ਉਹ ਆ ਕੇ ਸਾਰੇ ਲੋਕਾਂ ਨੂੰ ਅਸੀਂ ਸੱਦਾ ਦਿੱਤਾ ਕਿ ਆ ਕੇ ਦੇਖੋ। ਤੇ ਨਾਲ ਹੀ ਅਸੀਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਆ, ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਲੋਕਾਂ ਨੂੰ ਸੱਦਾ ਕਰਦੇ ਹਾਂ, ਕਿਉਂਕਿ ਅੱਜ ਜਿੱਥੇ ਵੀ ਤੁਸੀਂ ਜਿਹੜੀ ਵੀ ਜੇ ਲੰਗਰ 'ਚ ਵੀ ਜਾਂਦੇ ਹੋ ਤਾਂ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਬਣਿਆ। ਜੇ ਸਾਰਾ ਸਮਾਨਾ ਲੱਗਿਆ ਤਾਂ ਇਹ ਵੀ ਇੱਕ ਲੋਕਾਂ ਦੇ ਸਹਿਯੋਗ ਦੇ ਨਾਲ ਲੱਗਿਆ। ਤੇ ਸਾਡੀਆਂ ਅੱਠੇ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ, ਸਰਪੰਚ ਸਾਹਿਬਾਨ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ। ਤੇ ਇੱਥੋਂ ਦੀ ਗ੍ਰਾਮ ਪੰਚਾਇਤ ਸਤਨਾਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਤੇ ਜਿੰਨਾ ਵੀ ਸਾਡਾ ਤੁਸੀਂ ਆਲੇ ਦੁਆਲੇ ਟੈਂਟ ਦੇਖਦੇ ਹੋ ਲੱਗਿਆ, ਹਲਵਾਈ ਜਾਂ ਹੋਰ ਜਿੰਨੇ ਕਈ ਕੁ ਤਰ੍ਹਾਂ ਦੇ ਖਰਚੇ ਜਿਹੜੇ ਇਹਨਾਂ ਨੇ ਉੱਠੇ, ਤੇ ਅਸੀਂ ਵੱਖ-ਵੱਖ ਕਿਸੇ ਪੰਚਾਇਤ ਤੋਂ ਬ੍ਰੈਡ ਮੰਗਿਆ, ਕਿਸੇ ਤੋਂ ਅਸੀਂ ਘਿਓ ਮੰਗਿਆ ਤੇ ਜਾਂ ਕਿਸੇ ਤੋਂ ਜੋ ਵੀ ਉਹਦੇ ਲਈ ਸਬਜ਼ੀਆਂ ਯੂਜ਼ ਹੋਣੇ ਦੀ ਉਹ ਮੰਗੀਆਂ। ਤਾਂ ਅੱਜ ਦਾ ਇਹ ਪ੍ਰੋਗਰਾਮ ਅਸੀਂ ਜਿਹੜਾ ਉਸ ਤਰ੍ਹਾਂ ਇੱਕ ਅਸੀਂ ਆਰਗੇਨਾਈਜ਼ ਕੀਤਾ। ਤੇ ਇਸ ਦੇ ਨਾਲ ਹੀ ਅਸੀਂ ਇਸ ਮੰਚ ਤੋਂ ਲੋਕਾਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਕੂਲਾਂ ਦੇ ਵਿੱਚ ਦਾਖਲਾ ਸ਼ੁਰੂ ਹੋ ਚੁੱਕਿਆ ਹੈ।
ਅਸੀਂ ਪ੍ਰੀ ਪ੍ਰਾਇਮਰੀ ਤੋਂ ਜਿਹੜੀਆਂ ਅਗਲੀਆਂ ਸਾਰੀਆਂ ਕਲਾਸਾਂ ਦਾ ਸਾਡੇ ਕੋਲ ਦਾਖਲਾ ਸ਼ੁਰੂ ਹੋ ਚੁੱਕਿਆ ਹੈ। ਇਸ ਲਈ ਅੱਜ ਸਾਡੇ ਬੱਚਿਆਂ ਨੇ ਬੜੀ ਹੀ ਕਮਾਲ ਦੀਆਂ ਜਿਹੜੀਆਂ ਆਈਟਮਾਂ ਇਸ ਸਟੇਜ ਤੋਂ ਪੇਸ਼ ਕਰਨੀਆਂ ਨੇ ਤੇ ਸਾਰੇ ਲੋਕ ਜਿੰਨੇ ਵੀ ਇਸ ਇਲਾਕੇ ਦੇ ਵਿੱਚੋਂ ਅਸੀਂ ਸੱਦਾ ਦਿੱਤਾ, ਆ ਕੇ ਦੇਖੋ। ਤੇ ਇੱਕ ਸਾਡੇ ਸਕੂਲਾਂ ਬਾਰੇ ਜਿਹੜੀਆਂ ਧਾਰਨਾਵਾਂ ਕਈ ਵਾਰ ਸਾਡੇ ਮਾਪਿਆਂ 'ਚ ਇਹ ਬਣਦੀਆਂ ਨੇ ਕਿ ਵੀ ਕਿਤੇ ਜ਼ਿਆਦਾ ਪ੍ਰਾਈਵੇਟ ਸਕੂਲਾਂ ਦਾ ਸ਼ਹਿਰ ਕਿਤੇ ਜ਼ਿਆਦਾ ਵਧੀਆ ਫੰਕਸ਼ਨ ਹੁੰਦੇ ਨੇ, ਸਾਡੇ ਫੰਕਸ਼ਨ ਸਕੂਲਾਂ ਦੇ ਤੇ ਬੱਚਿਆਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਇੱਥੇ ਦੇਖੋਗੇ ਕਿ ਸਾਡੇ ਬੱਚੇ ਕਿਸੇ ਵੀ ਰੂਪ 'ਚ ਘੱਟ ਨਹੀਂ ਹੈਗੇ ਤੇ ਉਹਨਾਂ ਦੀ ਪਰਸਨੈਲਿਟੀ ਦਾ ਹਰ ਪੱਖ ਅਸੀਂ ਮਜ਼ਬੂਤ ਕਰ ਰਹੇ ਹਾਂ। ਤੇ ਜੇ ਅਸੀਂ ਨਿਗਾਹ ਮਾਰਦੇ ਹਾਂ ਇਸ ਸਟੇਜ ਤੋਂ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਮੀਰ ਸਿੰਘ ਜੀ ਨੇ ਸੰਬੋਧਨ ਕਰਨਾ ਹੈ। ਉਹ ਬੜੇ ਬੜੇ ਦੁਨੀਆ ਦੇ ਮੁੱਦਿਆਂ ਤੇ ਤੁਸੀਂ ਟੀਵੀ ਡਿਬੇਟਾਂ 'ਚ ਉਹਨਾਂ ਨੂੰ ਸੁਣਦੇ ਹੋ, ਉਹ ਸਰਕਾਰੀ ਸਕੂਲ 'ਚ ਪੜ੍ਹੇ ਹੈ। ਸਾਡੇ ਐਮਐਲਏ ਸਾਹਿਬਾਨ ਨੇ ਆਉਣਾ ਹੈ, ਦੇਵ ਮਾਨ ਜੀ ਨੇ, ਉਹ ਸਰਕਾਰੀ ਸਕੂਲ 'ਚ ਪੜ੍ਹੇ ਹੈ। ਤੇ ਇਸੇ ਤਰ੍ਹਾਂ ਸਾਡੇ ਤੁਸੀਂ ਅਧਿਕਾਰੀ ਵੀ ਜਿੰਨੇ ਆ ਰਹੇ ਆ, ਉਹ ਸਾਰੇ ਸਰਕਾਰੀ ਸਕੂਲਾਂ ਦੀ ਦੇਣ ਨੇ। ਤੇ ਇਸ ਸਟੇਜ ਤੋਂ ਅੱਜ ਹਰਜੀਤ ਹਰਮਨ ਜੀ, ਜੋ ਪੰਜਾਬ ਦੇ ਉੱਘੇ ਗਾਇਕ ਤੇ ਐਕਟਰ ਨੇ, ਉਹਨਾਂ ਨੇ ਵੀ ਆਉਣਾ ਹੈ ਤੇ ਉਹ ਵੀ ਸਰਕਾਰੀ ਸਕੂਲ 'ਚ ਪੜ੍ਹੇ ਹੈ। ਤੇ ਇਸ ਲਈ ਅਸੀਂ ਲੋਕਾਂ ਨੂੰ ਇਹ ਸੱਦਾ ਦਿੰਦੇ ਹਾਂ ਕਿ ਸਾਡੇ ਸਰਕਾਰੀ ਸਕੂਲ ਕਿਸੇ ਵੀ ਰੂਪ 'ਚ ਘੱਟ ਨਹੀਂ ਤੇ ਇਸ ਲਈ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ। ਅਸੀਂ ਪਿੱਛੇ ਕਰੋਨਾ ਦਾ ਸਮਾਂ ਲੰਘਿਆ, ਹੰਢਾਇਆ ਅਸੀਂ ਬੜਾ ਦੁਖਾਂਤ ਸਾਡੇ ਸਮਾਜ ਨੇ, ਤਾਂ ਉਦੋਂ ਇੱਕ ਬੜਾ ਸੰਕਟ ਵੱਡਾ ਆਇਆ ਕਿ ਜਿੰਨੇ ਵੀ ਸਰਕਾਰੀ ਸਕੂਲ ਸੀ, ਉਹ ਤੁਹਾਡੇ ਬੱਚਿਆਂ ਦੀਆਂ ਘਰੇ ਬੈਠਾ ਵੀ ਫੀਸਾਂ ਮੰਗਦੇ ਸੀ ਔਰ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਸੀ, ਲੋਕਾਂ ਨੂੰ ਦਾਖਲ ਨਹੀਂ ਕੀਤਾ ਉਸ ਮਾੜੇ ਸਮੇਂ ਦੇ ਵਿੱਚ। ਪਰ ਸਾਰੀਆਂ ਸਰਕਾਰੀ ਸੰਸਥਾਵਾਂ ਖੜੀਆਂ, ਸਾਡੇ ਸਰਕਾਰੀ ਸਕੂਲ ਉਸ ਸਮੇਂ ਖੜੇ। ਉਸ ਮਾੜੇ ਸਮੇਂ 'ਚ ਵੀ ਅਸੀਂ ਘਰ ਘਰ ਗਏ ਤੇ ਸਮਾਜ ਦੇ ਹਰ ਉਸ ਦੁੱਖ ਦੇ ਵਿੱਚ ਸ਼ਰੀਕ ਹੋਏ। ਤਾਂ ਇਸ ਲਈ ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜਾ ਸਮਾਜ ਤੇ ਜਦੋਂ ਸੰਕਟ ਆਉਂਦਾ, ਜਿਹੜੀਆਂ ਸੰਸਥਾਵਾਂ ਸਮਾਜ ਦੇ ਨਾਲ ਨਹੀਂ ਖੜਦੀਆਂ, ਤਾਂ ਉਹਨਾਂ ਨੂੰ ਅਸੀਂ ਮਜ਼ਬੂਤ ਕਰਕੇ ਸਮਾਜ ਦਾ ਚੰਗਾ ਭਵਿੱਖ ਨਹੀਂ ਬਣਾ ਸਕਦੇ। ਇਸ ਲਈ ਅਸੀਂ ਇਹ ਸਰਕਾਰੀ ਸੰਸਥਾਵਾਂ ਨੂੰ ਮਜ਼ਬੂਤ ਕਰੀਏ, ਆਪਣੇ ਬੱਚੇ ਵੱਧ ਤੋਂ ਵੱਧ ਇੱਥੇ ਲੈ ਕੇ ਆਈਏ, ਇਹਦੇ ਵਿੱਚ ਹੀ ਤੁਹਾਡੇ ਬੱਚਿਆਂ ਦਾ ਭਵਿੱਖ ਤੇ ਰੁਜ਼ਗਾਰ ਹੋਵੇਗਾ। ਤੇ ਮੈਂ ਦੁਬਾਰਾ ਆਏ ਸਾਰੇ ਲੋਕਾਂ ਦਾ ਸਵਾਗਤ ਕਰਦਾ ਤੇ ਸ਼ੁਕਰੀਆ ਅਦਾ ਕਰਦਾ। ਤੁਸੀਂ ਸਾਰਿਆਂ ਨੇ ਸਾਨੂੰ ਸਹਿਯੋਗ ਕੀਤਾ ਤੇ ਜਿੱਥੇ ਵੀ ਅਸੀਂ ਕਿਸੇ ਦੇ ਕੋਲ ਗਏ, ਸਾਡਾ ਤੇ ਬੜਾ ਸਾਨੂੰ ਸਹਿਯੋਗ ਮਿਲਿਆ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਲੰਗਰ ਸ਼ਾਮ ਤੱਕ ਜਿਹੜਾ ਵੀ ਲੰਗਰ ਚੱਲ ਰਿਹਾ ਬੰਦ ਨਹੀਂ ਹੋਏਗਾ, ਇਸ ਲਈ ਆਪਾਂ ਆਰਾਮ ਨਾਲ ਸਾਰਿਆਂ ਦੇ ਚਾਹ ਪਾਣੀ ਕੌਫੀ ਚੱਲ ਰਹੀ ਹੈ, ਉਹ ਪੀਣੀ ਹੈ। ਤੇ ਇੱਥੇ ਅਸੀਂ ਬਾਰ-ਬਾਰ ਆ ਕੇ ਵੀਡੀਓ ਬਣਾਉਂਦੇ ਆ ਤੇ ਪਰ ਇਹ ਸਾਰਾ ਪ੍ਰੋਗਰਾਮ LIVE ਹੋ ਰਿਹਾ ਸਟੇਜ ਦਾ, ਤੇ ਇਸ ਲਈ ਜਿੰਨੇ ਵੀ ਤੁਹਾਡੇ ਬੱਚਿਆਂ ਦੇ ਕਲਿੱਪ ਨੇ, ਤੁਹਾਨੂੰ ਉੱਥੋਂ ਉਪਲਬਧ ਹੋ ਜਾਣੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।